350 ਸ਼੍ਰੀ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਸਮਾਗਮ ਦੇ ਸੰਬੰਧ ਵਿੱਚ 20 ਤਾਰੀਖ ਨੂੰ ਹੋਣ ਵਾਲੇ ਨਗਰ ਕੀਰਤਨ ਦਾ ਆਰੰਭ ਫਰੀਦਕੋਟ ਦੇ ਰਿਆਸਤੀ ਕਿਲ੍ਹਾ ਮੁਬਾਰਕ ਵਿੱਚ, ਜਿੱਥੇ ਬਾਬਾ ਸ਼ੇਖ ਫਰੀਦ ਜੀ ਦਾ ਤਪ ਸਥਾਨ ਹੈ, ਉਸ ਥਾਂ ਤੇ ਸ਼੍ਰੀ ਸਹਿਜ ਪਾਠ ਕੱਲ੍ਹ 14 ਤਾਰੀਖ ਨੂੰ ਠੀਕ ਸਵੇਰੇ 10 ਵਜੇ ਆਰੰਭ ਕੀਤਾ ਜਾਵੇਗਾ। ਇਸ ਸੰਬੰਧ ਵਿੱਚ ਕਿਲ੍ਹੇ ਦੇ ਵਿੱਚ ਰੰਗ ਰੋਗਨ ਦੀ ਸਫਾਈ ਦੇ ਪ੍ਰਬੰਧ ਆਰਈਟੀ ਡੀਆਈਜੀ ਸਰਦਾਰ ਜੰਗੀਰ ਸਿੰਘ ਤੇ ਸਰਾ ਦੇ ਉਹਨਾਂ ਦੇ ਸਟਾਫ ਵੱਲੋਂ ਸਾਰੀਆਂ ਤਿਆਰੀਆਂ ਪੂਰੀਆਂ ਹੋ ਚੁੱਕੀਆਂ ਹਨ। ਬਹੁਤ ਹੀ ਸੁੰਦਰ ਤੇ ਮਨਮੋਹਕ ਦ੍ਰਿਸ਼ ਬਣ ਚੁੱਕਿਆ ਹੈ। 14 ਤੋਂ 20 ਨਵੰਬਰ ਤੱਕ ਸਾਰੀਆਂ ਸੰਗਤਾਂ ਲਈ ਸਵੇਰੇ 7 ਵਜੇ ਤੋਂ ਸ਼ਾਮ 5 ਵਜੇ ਤੱਕ ਤਪ ਸਥਾਨ ਤੇ ਜਾਣ ਦੀ ਸਹੂਲਤ ਖੁੱਲ੍ਹੀ ਰਹੇਗੀ। ਵੱਧ ਤੋਂ ਵੱਧ ਸੰਗਤ ਪਹੁੰਚ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ 350ਵੇਂ ਸ਼ਹੀਦੀ ਪੁਰਬ ਨੂੰ ਸਮਰਪਿਤ ਜੋ ਨਗਰ ਕੀਰਤਨ ਫਰੀਦਕੋਟ ਤੋਂ ਕੱਢਿਆ ਜਾ ਰਿਹਾ ਹੈ, ਉਹਦੇ ਸਬੰਧ ਦੇ ਵਿੱਚ ਉਸ ਤੋਂ ਪਹਿਲਾਂ ਫਰੀਦਕੋਟ ਨਿਵਾਸੀਆਂ ਵੱਲੋਂ ਇਸ ਜਗ੍ਹਾ ਦੇ ਉੱਤੇ, ਕਿਲ੍ਹਾ ਮੁਬਾਰਕ ਦੇ ਅੰਦਰ, ਜਿੱਥੇ ਧੰਨ ਧੰਨ ਬਾਬਾ ਸ਼ੇਖ ਫਰੀਦ ਜੀ ਉਹਨਾਂ ਨੇ ਤਪ ਕੀਤਾ ਹੈ, ਉਹਨਾਂ ਦਾ ਤਪ ਸਥਾਨ ਹੈ, ਉਸ ਦੇ ਉੱਤੇ ਇੱਕ ਸਧਾਰਨ ਪਾਠ ਹੈ ਜਿਹੜਾ ਫਰੀਦਕੋਟ ਨਿਵਾਸੀਆਂ ਵੱਲੋਂ ਕੀਤਾ ਜਾ ਰਿਹਾ। ਸੋ ਆਪ ਸਭ ਨੂੰ ਬੇਨਤੀ ਹੈ ਕਿ ਆਪ ਸਮਾਂ ਕੱਢ ਕੇ, ਮੈਨੂੰ ਵੀ ਪਤਾ ਹੈ ਕਿ ਬਹੁਤ ਸਾਰੇ ਲੋਕ ਅਜਿਹੇ ਜਿਨ੍ਹਾਂ ਨੇ ਇਸ ਸਥਾਨ ਦੇ ਫਰੀਦਕੋਟ 'ਚ ਰਹਿੰਦਿਆਂ ਹੋਇਆਂ ਦਰਸ਼ਨ ਨਹੀਂ ਕੀਤੇ, ਤਾਂ ਜਿੰਨੇ ਦਿਨ ਇਸ ਜਗ੍ਹਾ ਤੇ ਸਧਾਰਨ ਪਾਠ ਹੋਊਗਾ, ਓਨੇ ਦਿਨ ਇਹ ਕਿਲ੍ਹਾ ਮੁਬਾਰਕ ਦੇ ਦਰਵਾਜ਼ੇ ਆ ਉਹ ਆਮ ਜਨਤਾ ਲਈ ਖੁੱਲ੍ਹੇ ਰਹਿਣਗੇ। ਸੋ ਆਪ ਜੀ ਨੂੰ ਬੇਨਤੀ ਹੈ ਕਿ ਆਪ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਨੂੰ 5:30 ਵਜੇ ਤੱਕ ਇੱਥੇ ਜੋ ਸਧਾਰਨ ਪਾਠ ਹੋਊਗਾ, ਉਸ ਪਾਠ ਦਾ ਆਨੰਦ ਵੀ ਮਾਣਨਾ, ਗੁਰਬਾਣੀ ਦਾ ਆਨੰਦ ਵੀ ਮਾਣਨਾ ਔਰ ਨਾਲ ਤੁਸੀਂ ਇਸ ਜਗ੍ਹਾ ਦੇ ਦਰਸ਼ਨ ਵੀ ਕਰਨੇ ਆ, ਜਿੱਥੇ ਧੰਨ ਧੰਨ ਬਾਬਾ ਸ਼ੇਖ ਫਰੀਦ ਜੀ ਨੇ 810 ਸਾਲ ਪਹਿਲਾਂ ਇਸ ਨਗਰ ਦੇ, ਇਹ ਉਹ ਮਹਾਨ ਸਥਾਨ ਹੈ ਜਿੱਥੇ ਧੰਨ ਧੰਨ ਬਾਬਾ ਸ਼ੇਖ ਫਰੀਦ ਜੀ ਜਦੋਂ ਫਰੀਦਕੋਟ ਆਏ 810 ਸਾਲ ਪਹਿਲਾਂ, ਇਸ ਸਥਾਨ ਤੇ ਉਹਨਾਂ ਨੇ ਆਪਦੇ ਚਰਨ ਪਾਏ, ਇੱਥੇ ਤਪ ਕੀਤਾ ਔਰ ਉਦੋਂ ਤੋਂ ਲੈ ਕੇ ਅੱਜ ਤੱਕ ਫਰੀਦਕੋਟ ਜਿਹੜਾ ਆਬਾਦ ਹੈ, ਫਰੀਦਕੋਟ ਉਸੇ ਤਰ੍ਹਾਂ ਹਰਿਆ ਭਰਿਆ ਹੈ। ਸੋ ਬਾਬਾ ਸ਼ੇਖ ਫਰੀਦ ਜੀ ਦੀਆਂ ਖੁਸ਼ੀਆਂ ਲੈਣ ਵਾਸਤੇ ਤੁਸੀਂ ਵੀ ਅੱਜ ਕੱਲ੍ਹ ਜਿਹੜਾ ਸਵੇਰੇ 10:30 ਵਜੇ ਇੱਥੇ ਸਧਾਰਨ ਪਾਠ ਸ਼ੁਰੂ ਹੋਣਾ, ਉਹਦੇ ਵਿੱਚ ਆਪ ਜੀ ਦਰਸ਼ਨ ਦੇ ਸਕਦੇ ਹੋ ਔਰ ਲਗਾਤਾਰ 7 ਦਿਨ ਜਿਹੜਾ ਹੈ 20 ਤਰੀਕ ਨੂੰ ਸਵੇਰੇ 8 ਵਜੇ ਇੱਥੇ ਹੀ ਭੋਗ ਪਾਏ ਜਾਣਗੇ, ਉਦੋਂ ਤੱਕ ਤੁਸੀਂ ਇੱਥੇ ਦਰਸ਼ਨ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।